ਸਾਉਣ ਮਹੀਨੇ ਮੌਕੇ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਚੱਲ ਰਹੇ ਮੇਲੇ ਦੇ ਸੰਬੰਧ ਵਿੱਚ ਸੰਗਤਾਂ ਲਈ ਗੁਰਾਇਆ ਜੀਟੀ ਰੋਡ ਵਿਖੇ ਰਾਜਨ ਪੰਡਤ ਦੀ ਅਗਵਾਈ ਹੇਠ ਐਨਆਰਆਈ ਵੀਰਾਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਪਹਿਲਾ ਵਿਸ਼ਾਲ ਲੰਗਰ ਲਗਾਇਆ ਗਿਆ। ਇਸ ਮੌਕੇ ਰਾਜਨ ਪੰਡਤ ਤੇ ਮੁਨੀਸ਼ ਬਾਵਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਇਹ ਪਹਿਲਾ ਵਿਸ਼ਾਲ ਲੰਗਰ ਐਨਆਰਆਈ ਵੀਰ ਨਵੀਂ ਸ਼ਾਹਪੁਰ ਸੈਮ ਰੁੜਕਾ ਖੁਰਦ ਦੇ ਵਿਸ਼ੇਸ਼ ਸਹਿਯੋਗ ਨਾਲ ਲਗਾਇਆ ਹੈ, ਜਿਸ ਵਿੱਚ ਬੀਬੀਆਂ ਵੱਲੋਂ ਕੀਰਤਨ ਕੀਤਾ ਗਿਆ। ਇਸ ਮੌਕੇ ਦੀਪਾ ਗੁਰਾਇਆ, ਰਜਤ, ਜੱਸੀ ਮਾਲਾ, ਬਲਕਿੰਦਰ ਸਿੰਘ, ਜੱਸਾ ਮੁਠੱਡਾ, ਸੰਨੀ ਗੁਰਾਇਆ, ਕਾਲਾ ਸਰਗੁੰਦੀ, ਸਾਬੀ ਜਿੰਦੂ ਆਦਿ ਹਾਜ਼ਰ ਸਨ।
पवन उड़ा कर ले गई रे मेरी माँ की चुनरिया। माँ की चुनरिया पहुँची कृष्ण भवन में, माँ की चुनरिया पहुँची कृष्ण भवन में।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਆਪ ਸਭ ਨੂੰ ਪਤਾ ਹੈ, ਜਿਹੜਾ ਸ਼੍ਰੀ ਅਮਰਨਾਥ ਯਾਤਰਾ ਤੇ ਨਾਲ ਮਾਤਾ ਚਿੰਤਪੁਰਨੀ ਦੇ ਸਾਉਣ ਮਹੀਨੇ ਦੇ ਜਿਹੜੇ ਮੇਲੇ ਸ਼ੁਰੂ ਹੋ ਗਏ ਆ, ਉਸ ਨੂੰ ਦੇਖਦੇ ਹੋਏ ਅੱਜ ਸਾਡੇ ਐਨ ਆਰ ਆਈ ਵੀਰਾਂ ਨੇ, ਸਾਡਾ ਭਰਾ ਰਾਜਨ ਪੰਡਤ, ਉਹਨਾਂ ਦੇ ਸਮੁੱਚੇ ਫਰੈਂਡ ਸਰਕਲ ਨੇ, ਦੋਸਤਾਂ ਨੇ, ਹੋਰ ਰਿਸ਼ਤੇਦਾਰਾਂ ਨੇ ਅੱਜ ਸੰਗਤਾਂ ਦੇ ਲਈ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ, ਜਿਹਦੇ ਵਿੱਚ ਦੇਖ ਸਕਦੇ ਹਾਂ ਆਪਾਂ ਅ, ਪੂੜੀ, ਛੋਲੇ, ਕੜਾਹ ਪ੍ਰਸ਼ਾਦ। ਦੂਰ ਦੁਰਾਡਿਓਂ ਜਿਹੜੀ ਸੰਗਤਾਂ ਆ ਰਹੀਆਂ ਜਾਂ ਜਿਹੜੇ ਮਹਾਮਾਈ ਦੇ ਜਿਹੜੀ ਸੰਗਤ ਜਾ ਰਹੀ ਹੈ, ਪੈਦਲ ਯਾਤਰਾ ਕਰ ਰਹੇ ਆ ਜਾਂ ਹੋਰ ਜਿਹੜੇ ਆਪਣੇ ਵਹੀਕਲਾਂ ਤੇ ਜਾ ਰਹੇ ਆ, ਉਹਨਾਂ ਦੇ ਲਈ ਇਹ ਖਾਸ ਪ੍ਰਬੰਧ ਜਿਹੜਾ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ। ਪਹਿਲਾ ਵਿਸ਼ਾਲ ਭੰਡਾਰਾ ਹੈ। ਮਹਾਮਾਈ ਇਹਨਾਂ ਨੂੰ ਹੋਰ ਬਲ ਬਖਸ਼ੇ, ਤਰੱਕੀਆਂ ਦੇਣ, ਜਿਨ੍ਹਾਂ ਦੇ ਖਜ਼ਾਨਾ ਜੋ ਖਜ਼ਾਨਾ ਅ, ਆਈ ਆ, ਮਾਇਆ ਆਈ ਹੈ, ਉਹਨਾਂ ਦੇ ਖਜ਼ਾਨੇ ਭਰਪੂਰ ਰੱਖਣ। ਇਦਾਂ ਹੀ ਜਿਹੜਾ ਰਲ ਮਿਲ ਕੇ ਸੰਗਤਾਂ ਦੇ ਲਈ ਇਹ ਉਪਰਾਲੇ ਕਰਦੇ ਰਹਿਣ ਤੇ ਇਦਾਂ ਹੀ ਜਿਹੜੇ ਹੈ ਲੰਗਰ ਲਗਾਉਂਦੇ ਰਹਿਣ। ਬੋਲੋ ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਤੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਅੱਜ ਐਨ ਆਰ ਆਈ ਵੀਰ ਤੇ ਆਪਣੇ ਕੁਝ ਭਰਾ ਇੱਥੋਂ ਅਸੀਂ ਰਲ ਕੇ ਮਾਂ ਚਿੰਤਪੁਰਨੀ ਜੋ ਮੇਲਾ ਚੱਲ ਰਿਹਾ, ਉਹਨੂੰ ਦੇਖ ਕੇ ਅਸੀਂ ਇੱਥੇ ਲੰਗਰ ਲਗਾਇਆ। ਸੰਗਤਾਂ ਜਾਂਦੀਆਂ ਆ, ਉਹਨਾਂ ਵਾਸਤੇ। ਜੈ ਸ਼ੇਰਾਂ ਵਾਲੀ ਮਾਤਾ।